ਮਿੰਟੂ ਜੀ, ਉਹਦੇ ਵਿੱਚ ਤਿੰਨੋਂ ਸੈਨਾਵਾਂ ਦੇ DGMO ਸੀਗੇ ਜਿਹੜੇ, ਉਹਨਾਂ ਨੇ ਕਾਫੀ ਚੀਜ਼ਾਂ ਦੱਸੀਆਂ ਨੇ, ਕਾਫੀ ਚੀਜ਼ਾਂ ਕਲੀਅਰ ਵੀ ਕੀਤੀਆਂ ਜਿਹੜੀਆਂ ਕਿ ਸ਼ਾਇਦ ਭੁਲੇਖੇ ਦੇ ਵਿੱਚ ਸੀ। ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਉਧਰ ਵਾਲਾ ਮੀਡੀਆ ਦੱਸ ਰਿਹਾ ਕਿ ਅਸੀਂ ਆਹ ਨੁਕਸਾਨ ਕੀਤਾ ਹੈ, ਇੱਧਰ ਵਾਲਾ ਮੀਡੀਆ ਕਹਿ ਰਿਹਾ ਸੀ ਕਿ ਅਸੀਂ ਆਹ ਨੁਕਸਾਨ ਕੀਤਾ, ਔਰ ਕੁਛ ਚੀਜ਼ਾਂ ਤਾਂ ਵਿੱਚ ਵਿਚਾਲੇ ਹੀ ਸੀ, ਨਾ ਇੱਧਰ ਦੀ ਸੈਨਾ ਵੱਲੋਂ ਕੁਛ ਸਾਫ਼ ਸੀ ਨਾ ਉੱਧਰ ਵੱਲੋਂ ਸੀ, ਇਹ ਆਪ ਹੀ ਮੀਡੀਆ ਦਾ ਬਣਾਇਆ ਹੋਇਆ ਸੀ। ਇਹ DGMO ਦੀ ਮੀਟਿੰਗ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਦੱਸੋਗੇ ਵੀ ਕਿਹੜੇ ਤੱਥ ਪੁਖਤਾ ਨੇ, ਕਿੰਨਾ ਕੁ ਨੁਕਸਾਨ ਭਾਰਤ ਦਾ ਹੋ ਗਿਆ ਤੇ ਕਿੰਨਾ ਕੁ ਪਾਕਿਸਤਾਨ ਦਾ ਹੋ ਗਿਆ?
ਦੇਖੋ, ਉਹ ਤੇ ਤੁਸੀਂ ਖਬਰਾਂ 'ਚ ਦੇਖ ਹੀ ਲਿਆ ਹੋਣਾ।
ਹੂੰ।
ਮੈਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਸੀਗਾ ਕਿ ਬਈ ਉਹਨਾਂ ਨੇ ਆਪਦੀ ਗੱਲ ਠੋਕ ਕੇ ਕਰਨੀ, ਇਹਨਾਂ ਨੇ ਆਪਦੀ ਗੱਲ ਕਰਨੀ ਆ ਠੋਕ ਕੇ।
ਜੀ।
ਪਰ ਇੱਕ ਚੀਜ਼ ਜਿਹੜੀ ਆ ਪੁਖਤਾ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਕਿ ਭਾਈ ਸਾਡਾ ਇੱਥੋਂ ਦਾ ਮੀਡੀਆ ਝੂਠਾ ਹੈ,
ਹੂੰ।
ਕਿਉਂਕਿ ਜਿਹੜੀ ਗੱਲ ਮਿਲਟਰੀ ਨੇ ਆਫੀਸ਼ੀਅਲੀ ਕਹੀ, ਉਹ ਮੀਡੀਆ ਦਾ ਜਿਹੜਾ ਦਾਅਵਾ ਕਿ ਇਹ ਇਸਲਾਮਾਬਾਦ ਪਹੁੰਚ ਗਈ ਹੈ ਜੀ ਫੌਜ, ਕਰਾਚੀ ਜਿੱਤ ਲਿਆ ਜੀ, INS Vikrant ਨੇ ਉਹਨਾਂ ਦੀ ਬੰਦਰਗਾਹ ਤੇ ਜਾ ਕੇ ਹਾਹਾਕਾਰ ਮਚਾ ਦਿੱਤਾ ਜੀ।
ਹੂੰ। ਹੂੰ। ਜੀ।
ਇੱਥੇ ਤੇ ਮਤਲਬ ਕਿ ਇਹੋ ਜਿਹਾ ਹਾਲ ਬਣਿਆ ਪਿਆ ਕਿ ਬਾੜਮੇਰ ਜੀ ਮਿਜ਼ਾਈਲ ਡਿੱਗ ਪਈ, ਉੱਥੋਂ ਦੇ DC ਨੇ ਕਿਹਾ ਕਿ ਅਜਿਹਾ ਕੁਝ ਹੈ ਹੀ ਨਹੀਂ ਹੈ।
ਹੂੰ।
ਮਤਲਬ ਕਿ ਮੈਨੂੰ ਨਹੀਂ ਪਤਾ ਹੁਣ ਅੱਜ DGMO ਕੀ ਦਾਅਵਾ ਕਰ ਰਹੇ ਨੇ, ਉਧਰੋਂ ਕੀ ਹੈ, ਇਧਰੋਂ ਕੀ ਹੈ। ਮੈਂ ਤੇ ਇੱਕ ਗੱਲ ਵੇਖੀ ਆ ਕਿ ਜੋ ਮੀਡੀਆ ਦਾ ਦਾਅਵਾ ਸੀ ਉਹ ਝੂਠਾ ਸਾਬਤ ਹੋਇਆ।
ਹੂੰ। ਜੀ।
ਤੇ
ਉਹਦੇ ਤਾਂ ਲੋਕ ਵੀ ਕੁਛ ਨਾ ਕੁਛ ਸਮਝ ਰਹੇ ਸੀਗੇ ਕਿ ਜੋ ਕੁਛ ਇੰਨਾ ਦਿਖਾਇਆ ਜਾ ਰਿਹਾ, ਕਬਜ਼ਾ ਹੋ ਗਿਆ, ਇੰਨੇ ਸ਼ਹਿਰਾਂ 'ਤੇ ਭਾਰਤ ਨੇ ਕਬਜ਼ਾ ਕਰ ਲਿਆ, ਬੜਾ ਕੁਛ, ਬੜੀਆਂ ਫੋਟੋਆਂ ਵੀ ਸਾਹਮਣੇ ਆਈਆਂ ਮੀਡੀਆ ਦੀਆਂ, ਇੱਧਰ ਵਾਲੇ ਪਾਸਿਓਂ ਵੀ ਬੜਾ ਕੁਛ ਸੀ ਜਿਹੜਾ ਤੱਥਾਂ ਦੇ ਨੇੜੇ ਨਹੀਂ ਲੱਗ ਰਿਹਾ ਸੀਗਾ।
ਨਹੀਂ, ਤੁਸੀਂ ਇੱਕ ਚੀਜ਼ ਦੇਖੋ ਨਾ ਕਿ ਖੁਦ ਮਿਲਟਰੀ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਕਿ ਫੇਕ ਨਿਊਜ਼ ਜਿਹੜੀ ਹੈ ਨਾ ਤੁਸੀਂ ਨਾ ਫੈਲਾਓ ਜਾਂ ਇਦਾਂ ਉਦਾਂ, ਤਾਂ ਨੈਸ਼ਨਲ ਮੀਡੀਆ ਨੇ ਹੀ ਉਸ ਐਡਵਾਈਜ਼ਰੀ ਨੂੰ ਤਾਰ-ਤਾਰ ਕੀਤਾ ਸਭ ਤੋਂ ਜ਼ਿਆਦਾ।
ਹੂੰ। ਹੂੰ।
ਤੇ ਕਮਾਲ ਦੀ ਗੱਲ ਆ ਕਿ ਉਸ ਮੀਡੀਆ ਤੇ ਕੋਈ ਐਕਸ਼ਨ ਨਹੀਂ ਹੋਇਆ, ਸਭ ਤੋਂ ਵੱਡੀ ਗੱਲ ਇਹ ਆ।
ਹੂੰ। ਜਦ ਕਿ ਸਭ ਤੋਂ ਵੱਧ ਪਹਿਲੇ ਦਿਨ ਤੋਂ ਡਰ ਸੀਗਾ ਕਿ ਜੇ ਇਸ ਤਰ੍ਹਾਂ ਕੁਛ ਹੁੰਦਾ ਤੇ ਮੀਡੀਆ ਨੂੰ ਖਿੱਚਿਆ ਜਾਊਗਾ।
ਹਾਂਜੀ, ਉਹੀ ਚੀਜ਼ ਹੈ ਨਾ ਕਿ ਸਰ ਇਹ ਵੇਖਣ ਵਾਲੀ ਗੱਲ ਹੈ, ਵੇਖਣ ਯੋਗ ਗੱਲ ਹੈ ਕਿ ਭਾਈ ਤੁਹਾਡਾ ਮੀਡੀਆ ਸ਼ਰੇਆਮ ਝੂਠ ਬੋਲ ਰਿਹਾ ਵਾ, ਸ਼ਰੇਆਮ ਉਹਦੇ ਦਾਅਵੇ ਫਰਜ਼ੀ ਸਾਬਤ ਹੋਏ ਆ ਤੇ ਉਹਦੇ ਤੇ ਕਾਰਵਾਈ ਨਾ ਹੋਣਾ, ਇਹ ਵੀ ਕਿਤੇ ਨਾ ਕਿਤੇ ਆਪਣੇ ਆਪ 'ਚ ਵੱਡਾ ਸਵਾਲ ਆ ਕਿ ਮਿਲਟਰੀ ਦੀ ਐਡਵਾਈਜ਼ਰੀ ਨੂੰ ਵੀ ਇਹਨਾਂ ਨੇ ਬਈ ਤਾਰ-ਤਾਰ ਕੀਤਾ ਤੇ ਇਹਨਾਂ ਤੇ ਕੋਈ ਐਕਸ਼ਨ ਕਿਉਂ ਨਹੀਂ?
ਹੂੰ। ਹੂੰ। ਸਵਾਲ ਹੀ ਪੈਦਾ ਕਰ ਦਿੰਦਾ ਹੈ। ਜੀ। ਹੂੰ। ਜੀ।
ਇੱਕ ਵੱਡਾ ਸਵਾਲ ਹੈ ਇਹ ਵੀ।
ਜੀ ਬਿਲਕੁਲ ਮਿੰਟੂ ਜੀ। ਖੈਰ, ਅੰਮ੍ਰਿਤਪਾਲ ਸਿੰਘ ਜੀ ਦੱਸ ਰਹੇ ਨੇ ਕਿ ਭਾਰਤ ਪਾਕਿਸਤਾਨ ਜੰਗ 'ਚ ਚਾਈਨਾ ਕਹਿੰਦੇ ਆਪਣੇ ਹਥਿਆਰਾਂ ਦੀ ਮਾਰਕੀਟਿੰਗ ਕਰ ਗਿਆ ਕਹਿੰਦੇ, ਔਰ ਅਮਨਦੀਪ।
ਦੇਖੋ, ਇਹਦੇ ਵਿੱਚ ਇੱਕ ਚੀਜ਼ ਹੈਗੀ ਆ ਹੁਣ ਤੁਸੀਂ ਰਾਫੇਲ ਦੇ ਮਾਮਲੇ 'ਚ ਦੇਖੋ, ਰਾਫੇਲ ਦਾ ਜਿਹੜਾ ਸ਼ੇਅਰ ਹੈ ਨਾ, ਉਹ ਰਾਫੇਲ ਵਾਂਗੂ ਜਾਂਦਾ।
ਹੂੰ ਹੂੰ
ਉਹਦਾ ਸ਼ੇਅਰ ਜਿਹੜਾ ਹੈ ਉਹ ਇੱਕ ਸਾਲ ਤੋਂ ਕਦੇ ਡਾਊਨ ਨਹੀਂ ਸੀ ਹੋਇਆ।
ਜੀ।
ਠੀਕ ਹੈ ਜੀ। ਜਿਵੇਂ ਹੀ ਰਾਫੇਲ ਸੰਬੰਧੀ ਖਬਰਾਂ ਆਈਆਂ, ਰਾਫੇਲ ਦੇ ਸੋਰਸ ਨਹੀਂ ਦਿੱਤੇ, ਫਰਾਂਸ ਨੇ ਜਵਾਬ ਦਿੱਤਾ, ਅਡਾਨੀ ਵੀ ਬਹੁਤ ਪੈਸੇ ਖਾ ਗਿਆ ਇਸ ਸੌਦੇ ਚੋਂ। ਚਲੋ ਅੱਛਾ ਜੀ, ਇਹ ਇੱਕ ਕਮੈਂਟ ਹੈ, ਠੀਕ ਹੈ ਜੀ।
ਨਹੀਂ, ਉਹ ਮੈਂ ਪੜ੍ਹਨ ਲੱਗਿਆ ਸੀ। ਚਲੋ ਜੀ।
ਅੱਛਾ, ਰਾਫੇਲ ਦੇ ਸ਼ੇਅਰ ਆਪ ਡਿੱਗ ਪਏ ਨੇ ਇਹਨਾਂ ਦਿਨਾਂ ਦੇ ਵਿੱਚ, ਤੇ ਚਾਈਨਾ ਦੀਆਂ ਜਿਹੜੀਆਂ ਕੰਪਨੀਆਂ ਉਹਨਾਂ ਦੇ ਵਿੱਚ ਤੇਜ਼ੀ ਹੈ, ਇਹ ਫਰਕ ਹੈ।
ਹੂੰ ਜੀ। ਹੂੰ
ਤਾਂ ਇਹਦਾ ਮਤਲਬ ਅਸੀਂ ਇੱਕ ਸਵਾਲ ਜਿਹੜਾ ਹੈ ਉਹ ਕਿਤੇ ਨਾ ਕਿਤੇ ਇਹ ਵੀ ਕਰ ਸਕਦੇ ਹਾਂ ਕਿ ਬਈ ਜਿਹੜਾ ਚਾਈਨਾ ਹੈ, ਕੀ ਅਸੀਂ ਉਹਨਾਂ ਨੂੰ ਮੌਕਾ ਦਿੱਤਾ ਕਿ ਉਹ ਦੁਨੀਆ ਭਰ ਦੇ ਵਿੱਚ ਆਪਣੇ ਹਥਿਆਰਾਂ ਦੀ ਉਹ ਹੋਰ ਪ੍ਰਮੋਸ਼ਨ ਕਰ ਸਕਦਾ?
ਹੂੰ ਹੂੰ
ਕਿਆ ਦੇਖ ਲਓ ਬਈ, ਇਹੀ ਹੈ ਨਾ। ਹੁਣ ਸਵਾਲ ਤੇ ਫਿਰ ਆਪਣੀ ਗਵਰਨਮੈਂਟ ਕੋਲ ਹੀ ਹੈ ਨਾ, ਇਹ ਸਵਾਲ ਤੇ ਇਹਨਾਂ ਦੇ ਕੋਲ ਹੀ ਰਹੇਗਾ ਕਿ ਭਾਈ ਅਸਲ ਦੇ ਵਿੱਚ ਕੀ ਤੁਸੀਂ ਚਾਈਨਾ ਨੂੰ ਇਸ ਮੰਡੀ ਦੇ ਵਿੱਚ ਸਗੋਂ ਪੱਕੇ ਪੈਰੀਂ ਕੀਤਾ?
ਜੀ। ਹੂੰ ਬਿਲਕੁਲ।
ਕਿਉਂਕਿ ਦਸੌਲ ਦਾ ਜਿਹੜਾ ਸ਼ੇਅਰ ਹੈ ਉਹ ਟੁੱਟਾ ਹੈ, ਡਿੱਗਾ ਹੈ, ਤੇ ਇਹਨਾਂ ਦੀਆਂ ਜਿਹੜੀਆਂ ਕੰਪਨੀਆਂ ਸੀ ਕੁਛ, ਉਹਨਾਂ ਦੇ ਸ਼ੇਅਰ ਚੜੇ ਆ।
ਹੂੰ ਜੀ। ਉਹਨਾਂ ਨੂੰ ਪੂਰਾ ਪੂਰਾ ਮੌਕਾ ਮਿਲ ਗਿਆ ਉਹਨਾਂ ਨੂੰ ਤਾਂ ਕਹਿ ਲਓ ਇੱਕ ਤਰ੍ਹਾਂ ਦਾ ਪੂਰਾ ਪਲੇਟਫਾਰਮ ਮਿਲ ਗਿਆ ਉਹਨਾਂ ਨੂੰ।
ਬਿਲਕੁਲ ਜੀ, ਇਹ ਤਥਾਤਮਕ ਚੀਜ਼ਾਂ ਨੇ ਜੋ ਇਹਨਾਂ ਨੇ ਕਮੈਂਟ ਕੀਤਾ ਹੈ।
ਜੀ।
ਮੈਂ ਇਸੇ ਕਮੈਂਟ ਦੇ ਮਤਲਬ ਕਿ ਸੰਦਰਭ 'ਚ ਕਹਿ ਰਿਹਾ ਕਿ ਕਿਤੇ ਨਾ ਕਿਤੇ ਹੁਣ ਚਲੋ ਭਵਿੱਖ ਦਾ ਪਤਾ ਨਹੀਂ ਹੈ ਚਾਈਨਾ ਇਹਦੇ ਚੋਂ ਕੀ ਕਰੇਗਾ ਕੀ ਨਹੀਂ ਕਰੇਗਾ।
ਹੂੰ
ਤੇ ਬਾਕੀ ਪਹਿਲੀ ਵਾਰੀ ਦੇਖਿਆ ਕਿ ਜਿਵੇਂ ਇਹ ਦਾਅਵੇ ਆਏ ਤਾਂ ਕਿਤੇ ਨਾ ਕਿਤੇ ਆ ਤੁਸੀਂ ਦੇਖੋ, ਬਲਬੀਰ ਜੀ ਕਹਿ ਰਹੇ ਕਿ 52% share increase in J-17 aircraft company.
ਹੂੰ ਹੂੰ
J-17 ਜੇ ਮੈਂ ਗਲਤ ਨਹੀਂ ਹੈ ਤੇ ਚਾਈਨਾ ਵਾਲੀ ਹੈ, ਠੀਕ ਹੈ ਨਾ ਜੀ?
ਜੀ। ਦੇਖੋ ਤੇ 52% ਮਤਲਬ 50% ਤੋਂ ਵੱਧ।
F-16 ਜਿਵੇਂ ਅੱਗੇ ਜੀ। ਹਾਂ ਬਿਲਕੁਲ ਉਹੀ ਗੱਲ ਹੈ ਨਾ ਕਿ ਉਹਨਾਂ ਨੂੰ ਤੇ ਬੈਠੇ ਬਿਠਾਇਆ ਫਾਇਦਾ ਹੋਇਆ ਇਹਨਾਂ ਚੀਜ਼ਾਂ ਦਾ ਸਰ।
ਹੂੰ ਹੂੰ
ਉਹ ਅਫਰੀਕਾ ਤੱਕ ਆਪਣੇ ਹਥਿਆਰ ਵੇਚ ਸਕਦੇ ਆ ਜੀ।
ਜੀ।
ਅਮਰੀਕਾ ਦਾ ਬਦਲ ਉਹ ਇਹੀ ਚੀਜ਼ ਹੈ ਨਾ ਕਿ ਅਮਰੀਕਾ ਦਾ ਬਦਲ ਬਣਨਾ ਚਾਈਨਾ ਨੇ।
ਤੇ ਚਾਈਨਾ ਤੋਂ ਬਾਅਦ ਚ ਬਿਆਨ ਵੀ ਆ ਗਿਆ ਨਾ ਕਿ ਪਾਕਿਸਤਾਨ ਦੇ ਨਾਲ ਹੋਰ ਅਸੀਂ ਵਪਾਰ ਵਧਾਵਾਂਗੇ, ਵਪਾਰਕ ਸਮਝੌਤੇ ਕਰਾਂਗੇ। ਤਾਂ ਉਹ ਵੀ ਇਹੀ ਚੀਜ਼ਾਂ ਨੇ ਕਿ ਚਲੋ ਹੁਣ ਉਹਨਾਂ ਨੂੰ ਮੌਕਾ ਮਿਲਿਆ ਤੇ ਰਾਬਤਾ ਵੀ ਹੋਇਆ।
ਅੱਛਾ, ਇੱਕ ਹੋਰ ਸਵਾਲ ਜਿਹੜਾ ਮੈਂ ਆਪਣੇ ਪੱਧਰ ਤੇ ਹੀ ਲੈ ਲੈਣਾ।
ਜੀ।
ਇੱਕ ਸਵਾਲ ਇਹ ਆਉਂਦਾ ਕਿ ਅਮਰੀਕਾ ਵਾਲਿਆਂ ਨੇ ਜੀ ਉਹਨਾਂ ਨੂੰ ਲੋਨ ਦਵਾ ਦਿੱਤਾ, ਫਲਾਂ ਕਰ ਦਿੱਤਾ। ਤੁਹਾਨੂੰ ਯਾਦ ਹੋਏਗਾ ਜਿਸ ਵੇਲੇ ਇਹ ਸਾਰਾ ਕੁਝ ਹੋਇਆ ਸੀ, ਮੈਂ ਤੁਹਾਨੂੰ ਕਿਹਾ ਸੀਗਾ ਕਿ 9 ਤਰੀਕ ਬੜੀ ਮਹੱਤਵਪੂਰਨ ਆ।
ਹੂੰ
ਜੋ ਵੀ ਹੋਏਗਾ ਸ਼ਾਇਦ 9 ਤੋਂ ਬਾਅਦ ਹੋਏਗਾ।
ਜੀ।
9 ਤਰੀਕ ਨੂੰ ਬੇਲ ਆਊਟ ਪੈਕੇਜ ਦੀ ਕਿਸ਼ਤ ਆਉਣੀ ਸੀਗੀ, ਕਿਸ਼ਤ ਆ ਗਈ, ਕਿਸ਼ਤ ਆ ਗਈ।
8 ਨੂੰ ਆਪਾਂ ਇਹ ਗੱਲ ਕੀਤੀ ਸੀ। ਜੀ।
ਤਾਂ ਅਗਲੀ ਸਵੇਰ ਪਾਕਿਸਤਾਨ ਦੀ ਫੌਜ ਨੇ ਹਮਲਿਆਂ ਦਾ ਐਲਾਨ ਕਰ ਦਿੱਤਾ ਸੀਗਾ, ਠੀਕ ਹੈ ਨਾ? ਤਾਂ ਇਹਦਾ ਮਤਲਬ ਕੀ ਆ ਕਿ ਜੋ ਤੁਸੀਂ ਕਹਿ ਰਹੇ ਹੋ ਕਿ ਬਈ ਲੋਨ ਦੇ ਕੇ ਤੇ ਚਲੋ ਰਾਜੀਨਾਮਾ ਕਰਾ ਲਿਆ, ਉਹਨਾਂ ਨੂੰ ਖੁਸ਼ ਕਰ ਦਿੱਤਾ, ਨਹੀਂ, ਐਸਾ ਨਹੀਂ ਹੈ ਸਰ। ਇਹ ਜਿਹੜਾ IMF ਤੋਂ ਇਹਨਾਂ ਨੂੰ ਮਿਲਣਾ ਸੀ ਬੇਲ ਆਊਟ ਪੈਕੇਜ, ਇਹ ਪਹਿਲਾਂ ਹੀ ਪਾਈਪਲਾਈਨ 'ਚ ਸੀਗਾ। ਸੋ ਇਸ ਤੱਥ ਨੂੰ ਆਪਾਂ ਜ਼ਰੂਰ ਥੋੜਾ ਜਿਹਾ ਨਾ ਆਪਣੀ ਆਡੀਅੰਸ, ਨਹੀਂ ਨਹੀਂ ਜੀ, ਉਹ ਆਲਰੇਡੀ ਪਾਈਪਲਾਈਨ 'ਚ ਸੀਗਾ।
ਜੀ। ਮਤਲਬ ਯਕਦਮ ਨਹੀਂ ਹੋਇਆ, ਉਹ ਤੇ ਆਲਰੇਡੀ ਪਾਈਪਲਾਈਨ ਸੀ ਉਹ।
ਤੇ ਹਾਂ, ਇੰਡੀਆ ਨੇ ਆਖਰੀ ਲਮਹੇ ਤੱਕ, ਆਖਰੀ ਮਰਹਲੇ ਤੱਕ ਵਿਰੋਧਤਾ ਜ਼ਰੂਰ ਕੀਤੀ ਹੈ ਇਸ ਮਾਮਲੇ 'ਚ।
ਕੋਸ਼ਿਸ਼ ਕੀਤੀ ਸੀ ਕਿ ਰੁਕ ਜੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਐਕਸ ਡਿਪਾਰਟਮੈਂਟ ਜੀ ਦੱਸ ਰਹੇ ਨੇ ਕਿ J17 ਨਹੀਂ JF-17 ਹੈ।
JF-17 ਉਹ ਠੀਕ ਹੈ ਜੀ, ਜੀ ਜੀ
ਜੀ, ਹਾਂਜੀ ਹਾਂਜੀ। ਔਰ ਬਲਜਿੰਦਰ ਸਿੰਘ ਜੀ ਦੱਸ ਰਹੇ ਨੇ ਕਿ 52 ਨਹੀਂ 20% ਹੈ। ਖੈਰ ਚਲੋ, ਪਰਸੈਂਟੇਜ ਤਾਂ ਕੁਛ ਵੀ ਹੈ, ਪਰ ਇਨਕਰੀਜ਼ ਤਾਂ ਹੈ।
ਚਲੋ ਹੈ, ਪਰ ਮਤਲਬ ਕਿ ਕਿਤੇ ਨਾ ਕਿਤੇ ਉਹਨਾਂ ਦੇ ਸ਼ੇਅਰਾਂ ਦੇ ਵਿੱਚ ਤੇਜ਼ੀ ਤੇ ਆਈ ਨਾ।
ਹੂੰ।
ਇਹ ਗੱਲ ਤੇ ਆਪਾਂ ਸਹਿਮਤ ਹੋ ਕੇ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਬੈਠੇ ਬਿਠਾਇਆਂ ਨੂੰ ਇਹ ਤੇਜ਼ੀ ਜਿਹੜੀ ਮਿਲੀ ਆ।
ਜੀ ਜੀ, ਮੰਨ ਸਕਦੇ ਹਾਂ। ਜੀ ਜੀ। ਹੂੰ ਹੂੰ ਹੂੰ। ਜੀ ਬਿਲਕੁਲ।
ਹੁਣ ਰਫੇਲ ਬਾਰੇ ਵੀ ਦੇਖੋ, ਗੱਲ ਇਹ ਆ ਕਿ ਜੋ ਬਠਿੰਡੇ 'ਚ ਹੋਇਆ, ਹਾਲੇ ਤੱਕ ਆਪਣੀ ਸਰਕਾਰ ਨੇ ਸਪਸ਼ਟ ਨਹੀਂ ਕੀਤਾ ਕਿ ਕੀ ਇਹ ਕੋਈ ਫਿਊਲ ਟੈਂਕ ਸੀਗਾ ਜਿਹਦੇ 'ਚ ਬਲਾਸਟ ਹੋਇਆ, ਜੋ ਲੋਕ ਉੱਥੇ ਮੌਜੂਦ ਸਨ।
ਹੂੰ
ਜੇ ਐਸਾ ਹੈ ਤਾਂ ਫਿਰ ਸਥਿਤੀ ਸਪਸ਼ਟ ਕਿਉਂ ਨਹੀਂ ਕੀਤੀ ਗਈ ਕਿ ਜਹਾਜ਼ ਨਹੀਂ ਸੀ?
ਹੂੰ।
ਜੇ ਜੰਗੀ ਜਹਾਜ਼ ਹੈ ਤਾਂ ਕਿਸ ਦਾ ਹੈ, ਕਿਵੇਂ ਡਿੱਗਿਆ ਹੈ?
ਜੀ।
ਠੀਕ ਹੈ ਜੀ।
ਹੂੰ
ਤੇ ਉੱਥੋਂ ਦੇ ਲੋਕ ਤੇ ਇਹ ਵੀ ਗੱਲ ਕਹਿੰਦੇ ਕਿ ਉਹਦੇ 'ਚ ਘੰਟਾ ਧਮਾਕੇ ਹੁੰਦੇ ਰਹੇ ਨੇ, ਉਹ ਕੀ ਚੀਜ਼ ਸੀ?
ਹੂੰ। ਕੀ ਸੀ? ਸਹੀ ਗੱਲ ਹੈ, ਲੋਕਾਂ ਨੂੰ ਅਜੇ ਤੱਕ ਵੀ ਨਹੀਂ ਪਤਾ ਲੱਗਿਆ।
ਫਿਊਲ ਟੈਂਕ ਤੇ ਇਦਾਂ ਨਹੀਂ ਨਾ ਹੁੰਦਾ। ਤਾਂ CNN, ਮੈਂ ਉਹੀ ਗੱਲ ਕਹਿ ਰਿਹਾ ਕਿ ਦੇਖੋ ਆਪਣੇ ਭਾਰਤੀ ਲੋਕ ਤੇ ਜਿਹੜੇ ਆ ਉਹ ਉੱਥੇ ਬੈਠੇ ਵੀ ਦੁਖੀ ਆ, ਕਿਉਂਕਿ CNN ਜਾਂ ਇਹਨਾਂ ਦੀ ਜਿਹੜੀ ਰਿਪੋਰਟਿੰਗ ਹੈ ਉਹ ਕੱਢ ਕੇ ਉਹ ਪਾਕਿਸਤਾਨੀ।
ਜੀ। ਹੂੰ।